ਪ੍ਰਭੂ ਯਸੂ ਮਸੀਹ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਫਾਦਰ ਐਲਬਿਨ ਦੀ ਅਗਵਾਈ ਹੇਠ ਸੈਂਟ ਜੋਸਫ ਸਕੂਲ ਡੱਲਾ ਮੋੜ ਤੋਂ ਸ਼ੁਰੂ ਹੋਈ। ਇਸ ਸ਼ੋਭਾ ਯਾਤਰਾ ਦਾ ਪੂਰੇ ਸ਼ਹਿਰ ਵਿੱਚ ਭਰਵਾਂ ਸਵਾਗਤ ਕੀਤਾ ਗਿਆ। ਇਹ ਯਾਤਰਾ ਡੱਲਾ ਮੋੜ ਤੋਂ ਸ਼ੁਰੂ ਹੋ ਕੇ ਮੇਨ ਬਾਜ਼ਾਰ, ਕਾਦੀਆਂ ਤੇ ਹਰਚੋਵਾਲ ਰੋਡ ਤੋਂ ਹੋ ਕੇ ਡੱਲਾ ਮੋੜ ਚਰਚ ਵਿੱਚ ਪਹੁੰਚੀ। ਇਸ ਯਾਤਰਾ ਵਿੱਚ ਵੱਡੀ ਗਿਣਤੀ ਵਿੱਚ ਲੋਕ ਸ਼ਾਮਿਲ ਹੋਏ।
ਇਸ ਸ਼ਹਿਰ ਦੇ ਵਿੱਚ ਆਉਣਾ ਆਉਂਦੇ ਨੇ, ਸ਼ਹਿਰ ਦੇ ਵਿੱਚ ਸ਼ਹਿਰ ਵਾਸੀ ਆਉਂਦੇ ਨੇ, ਨਗਰ ਵਾਸੀ ਆਉਂਦੇ ਨੇ। ਹਰ ਇੱਕ ਜਣੇ ਪ੍ਰਭੂ ਤੁਹਾਡੇ ਆਸ਼ੀਸ਼ਾਂ ਬਰਕਤਾਂ ਦਾ ਕਾਰਨ ਬਣੇ। ਇਹ ਮਿਹਰਬਾਨ ਖੁਦਾ, ਜੋ ਵੀ ਲੋਕ ਇਸ ਸ਼ੋਭਾ ਯਾਤਰਾ ਵਿੱਚ ਭਾਗ ਲੈ ਰਹੇ ਨੇ, ਉਹਨਾਂ ਦੀ ਦੁਆਵਾਂ ਤੇ ਉਹਨਾਂ ਆਸ਼ੀਸ਼ਾਂ ਬਰਕਤਾਂ ਪ੍ਰਦਾਨ ਕਰਨ। ਹਰ ਤਰ੍ਹਾਂ ਖਤਰੇ ਤੋਂ ਸਰ ਬਚਾ ਕੇ ਰੱਖਣ। ਤੁਹਾਡੇ ਮਰਜ਼ੀ ਦੇ ਮੁਤਾਬਕ ਬਿਹਤਰ ਹੋਣ ਲਈ ਪ੍ਰਾਰਥਨਾ ਕਰਦੇ ਹਾਂ। ਸਹੀ ਸਲਾਮਤ ਵਾਪਸ ਆ ਕੇ ਤੁਹਾਡੀ ਵਡਿਆਈ ਮਹਿਮਾ ਕਰਨ ਲਈ ਸਾਨੂੰ ਯੋਗ ਬਣਾਵਾਂਗੇ। ਜੱਗ ਤੋਂ ਵੱਖਰਾ ਹੈ। ਹੈਲੋ ਹੈਲੋ। ਜੱਗ ਦਾ ਨੂਰ ਹੀ ਜੱਗ ਤੋਂ ਵੱਖਰਾ ਹੈ। ਮੁਬਾਰਕਾਂ ਮੁਬਾਰਕਾਂ, ਵਨ ਟੂ ਥ੍ਰੀ ਫੋਰ। ਮੁਬਾਰਕਾਂ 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 ਮੁਬਾਰਕਾਂ, ਵੱਡੇ ਦਿਨ ਦੀਆਂ ਮੁਬਾਰਕਾਂ, ਵੱਡੇ ਦਿਨ ਦੀਆਂ ਮੁਬਾਰਕਾਂ, ਅੱਜ ਸਾਰਿਆਂ ਨੂੰ ਮੁਬਾਰਕਾਂ, ਅੱਜ ਸਾਰਿਆਂ ਮੁਬਾਰਕਾਂ, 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 ਦਿਨ ਦੀਆਂ ਮੁਬਾਰਕਾਂ, ਮੁਬਾਰਕਾਂ, ਸਾਰੀ ਸੰਗਤ ਨੂੰ ਮੁਬਾਰਕਾਂ, ਸਾਰੀ ਸੰਗਤ ਨੂੰ ਮੁਬਾਰਕਾਂ।
इधर को कर लो।
ਬਹੁਤ ਵਧੀਆ। ਆਪਣੇ ਘਰ ਆਉਂਦੇ ਅਸੀਂ।
Happy Christmas.
Thank you ਜੀ। ਹੈਪੀ ਕ੍ਰਿਸਮਸ ਜੀ। ਪੱਚੀ ਤਰੀਕ ਨੂੰ ਵੱਡਾ ਦਿਨ ਆ ਰਿਹਾ ਤੇ ਮੈਂ ਆਪਣੇ ਕ੍ਰਿਸਚਨ ਵੀਰਾਂ ਨਾਲ ਇਹਨਾਂ ਨੂੰ ਮੈਰੀ ਕ੍ਰਿਸਮਸ ਕਹਿਣ ਆਇਆ ਵਾਂ ਤੇ ਕੇਕ ਵੀ ਕੱਟਿਆ, ਫਾਦਰ ਜੀ ਨੂੰ ਵਧਾਈ ਦਿੱਤੀ ਆ ਤੇ ਆਸ ਕਰਦੇ ਆ ਕਿ ਇਹ ਸਾਲ ਜਿਹੜਾ ਅੱਗੋਂ ਸਾਰੇ ਹਿੰਦੁਸਤਾਨ ਤੇ ਪੰਜਾਬ ਤੇ ਖੁਸ਼ੀਆਂ ਭਰਾ ਚੜ੍ਹੇ ਤੇ ਹਰ ਇਨਸਾਨ ਵਧੇ ਫੁੱਲੇ। ਤੇ ਮੈਂ ਫਿਰ ਸਾਰੇ ਕ੍ਰਿਸਚਨ ਵੀਰਾਂ ਨੂੰ, ਪੰਜਾਬ ਦਿਆਂ ਨੂੰ, ਹਿੰਦੁਸਤਾਨ ਦਿਆਂ ਨੂੰ ਤੇ ਖਾਸ ਕਰਕੇ ਸਕੂਲ ਦੇ ਬੱਚਿਆਂ ਨੂੰ ਤੇ ਇਹਨਾਂ ਨੂੰ ਵਧਾਈ ਦੇਣਾ, ਇਹਨਾਂ ਨੂੰ ਬਹੁਤ ਬਹੁਤ ਵਧਾਈ ਵੱਡੇ ਦਿਨ ਦੀ ਤੇ ਇਸੇ ਤਰ੍ਹਾਂ ਹੀ ਵਧਣ ਫੁੱਲਣ।
ਸਾਰਿਆਂ ਨੂੰ ਜੈ ਯਿਸੂ ਦੀ। ਅੱਜ ਅਸੀਂ ਸੰਤ ਜੋਸਫ ਕੈਥੋਲਿਕ ਚਰਚ ਕਾਦੀਆਂ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਖੁਸ਼ੀ ਦੇ ਵਿੱਚ ਇਹ ਸ਼ੋਭਾ ਯਾਤਰਾ ਕੱਢ ਰਹੇ ਨੇ, ਜੋ ਪੂਰੇ ਕਾਦੀਆਂ ਬਾਜ਼ਾਰ ਦੇ ਵਿੱਚ ਥਾਣੀ ਜਾ ਕੇ ਹਰਚੋਵਾਲ ਰੋਡ ਅਤੇ ਵਾਪਸ ਚਰਚ ਦੇ ਵਿੱਚ ਆਉਣਗੇ। ਇਸ ਮੌਕੇ ਤੇ ਮੈਂ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਦੀਆਂ ਬਹੁਤ ਸਾਰੀਆਂ ਵਧਾਈਆਂ ਦੇਣਾ ਚਾਹੁੰਦਾ ਹਾਂ। ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਦਾ, ਵੱਡੇ ਦਿਨ ਦਾ, ਕ੍ਰਿਸਮਸ ਦਾ ਇਹੀ ਸੰਦੇਸ਼ ਹੈ ਕਿ ਪ੍ਰਭੂ ਇਸ ਧਰਤੀ ਤੇ ਪ੍ਰਭੂ ਯੀਸ਼ੂ ਇਸ ਧਰਤੀ ਤੇ ਜਨਮ ਲਿਆ ਤਾਂ ਕਿ ਅਸੀਂ ਸਾਰੇ ਪ੍ਰਭੂ ਦੇ ਬਰਕਤ ਆਸ਼ੀਸ਼ਾਂ ਪਾ ਸਕੇ। ਜੋ ਸ਼ਾਂਤੀ, ਪਿਆਰ, ਖੁਸ਼ੀਆਂ ਪ੍ਰਭੂ ਇਸ ਸੰਸਾਰ ਵਿੱਚ ਲੈ ਕੇ ਆਏ ਨੇ, ਉਹੀ ਸ਼ਾਂਤੀ, ਪਿਆਰ, ਖੁਸ਼ੀਆਂ ਨੂੰ ਦੂਸਰੇ ਲੋਕਾਂ ਦੇ ਨਾਲ ਵੰਡਣ ਦੇ ਲਈ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ ਕਿ ਪ੍ਰਭੂ ਸਾਰਿਆਂ ਨੂੰ ਆਸ਼ੀਸ਼ਾਂ ਬਰਕਤਾਂ ਦੇਵੇ ਤੇ ਇਸ ਵੱਡਾ ਦਿਨ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਜਨਮ ਦਿਨ ਸਾਰੇ ਲੋਕਾਂ ਦੇ ਲਈ, ਨਗਰ ਦੇ ਸਾਰੇ ਲੋਕਾਂ ਦੇ ਲਈ ਖੁਦਾ ਦੀ ਆਸ਼ੀਸ਼ਾਂ ਬਰਕਤਾਂ ਦਾ ਦਿਨ ਬਣੇ। Wish you happy Christmas and a happy New Year. ਸਾਰਿਆਂ ਨੂੰ ਵੱਡਾ ਦਿਨ ਅਤੇ ਨਵਾਂ ਸਾਲ ਮੁਬਾਰਕ ਹੋ।